ਹੈਲੋ ਫਰੈਂਡਸ, ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਸਵਾ ਬਾਰਾਂ ਵਜੇ ਦਾ ਟਾਈਮ ਹੋ ਗਿਆ ਔਰ ਅੱਜ ਮੋਸਟਲੀ ਮੇਰਾ ਕੰਮ ਸਾਰਾ ਫਿਨਿਸ਼ ਹੈ। ਬੱਚੇ ਸਕੂਲ ਗਏ ਹੋਏ ਹੈ ਔਰ ਹਸਬੈਂਡ ਮੇਰੇ ਕੋਰਟ ਗਏ ਹੋਏ ਹੈ। ਔਰ ਅੱਜ ਮੈਂ ਨਹਾਈ ਤੀ ਸਿਰ, ਕਲਚਰ ਖੋਲਦਾ, ਕਿਉਂਕਿ ਮੈਂ ਸਿਰ ਨਹਾ ਕੇ ਨਾ ਫਟਾਫਟ ਕੁੱਕਰ ਦੇ ਵਿੱਚ ਆਲੂ ਉਬਾਲੇ ਆ, ਕਿਉਂਕਿ ਅੱਜ ਦੁਪਹਿਰ ਨੂੰ ਦੇਖਦੇ ਆ ਵੀ ਕਿਆ ਬਣਾਈਏ, ਪਰ ਮੈਂ ਆਲੂ ਉਬਾਲ ਕੇ ਰੱਖਤੇ। ਔਰ ਫਿਲਹਾਲ ਲਿਓ ਸੋ ਰਿਹਾ ਹੈ, ਲਿਓ ਨੂੰ ਆ ਰਹੀ ਹੈ ਨੀਂਦ। ਔਰ ਫਰੈਂਡਸ, ਕੰਮ ਧੰਦਾ ਮੇਰਾ ਹੋ ਗਿਆ ਸਾਰਾ ਫਿਨਿਸ਼। ਔਰ ਇੱਕ ਨਾ ਮੇਰੇ ਕੋਲ ਕਮੈਂਟ ਆਇਆ ਤਾ ਇੱਕ ਦੋ ਜਣਿਆਂ ਦਾ ਕਿ ਤੁਸੀਂ ਨਾ ਆਪਣਾ ਹੋਮ ਟੂਰ ਦਿਓ ਮੈਨੂੰ, ਔਰ ਅੱਜ ਮੈਂ ਤੁਹਾਨੂੰ ਆਪਣਾ ਹੋਮ ਟੂਰ ਦੇਣ ਲੱਗੀ ਹਾਂ ਜੀ। ਫਿਲਹਾਲ ਮੇਰਾ ਸਾਰਾ ਕੰਮ ਧੰਦਾ ਫਿਨਿਸ਼ ਹੈ, ਸੋਚਿਆ ਅੱਜ ਆਪਾਂ ਤੁਹਾਨੂੰ ਹੋਮ ਟੂਰ ਦੇ ਦਈਏ। ਔਰ ਚਲੋ ਜੀ, ਸਟਾਰਟ ਕਰਦੇ ਹਾਂ ਫਿਰ ਆਪਾਂ ਅੱਜ ਦਾ ਆਪਣਾ ਹੋਮ ਟੂਰ। ਤੇ ਸਭ ਤੋਂ ਪਹਿਲਾਂ ਆਪਾਂ ਮੇਨ ਮੇਨ ਗੇਟ ਕੇ ਉੱਪਰ ਤੇ ਐਂਟਰੀ ਕਰਦੇ ਹਾਂ। ਤੇ ਚਲੋ ਜੀ, let's go, ਮੇਰੇ ਨਾਲ ਆਪਾਂ ਹੋਮ ਟੂਰ ਦਿੰਨੇ ਆ ਜੀ ਤੁਹਾਨੂੰ ਸਾਰਿਆਂ ਨੂੰ। ਪਲੀਜ਼ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਜੀ, ਸਕਿਪ ਨਾ ਕਰਿਆ ਕਰੋ ਵੀਡੀਓ ਨੂੰ, ਹਨਾ? ਜੇ ਤੁਸੀਂ ਪੂਰਾ ਦੇਖਦੇ ਹੋ ਤਾਂ ਹੀ ਪਤਾ ਲੱਗਦਾ ਵੀਡੀਓ ਦਾ। ਚਲੋ ਜੀ, let's go, start ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਮੇਨ ਐਂਟਰੀ ਤੋਂ ਹੈਗਾ ਜੀ ਗੁਰਦੁਆਰਾ ਸਾਹਿਬ, ਜੋ ਕਿ ਸਾਡੇ ਘਰ ਦੇ ਬਿਲਕੁਲ ਕੋਲ ਹੈ। ਔਰ ਇੱਧਰ ਤੇ ਮੇਨ ਐਂਟਰੀ ਆਪਣੀ ਗੇਟ ਕੀ ਇਹ ਹੈ ਜੀ। ਤੁਸੀਂ ਅਕਸਰ ਵੀਡੀਓ ਕੇ ਵਿੱਚ ਦੇਖਿਆ ਹੋਣਾ, ਹਨਾ? ਮਤਲਬ ਵੀਡੀਓ ਮੈਂ ਮੋਸਟਲੀ ਬਹੁਤ ਜ਼ਿਆਦਾ ਬਣਾਉਣੀ ਹੈ, ਤੁਸੀਂ ਇਹ ਵਾਲਾ ਗੇਟ ਤਾਂ ਤੁਸੀਂ ਦੇਖਿਆ ਵਾ ਹੀ ਹੈ, ਹਨਾ, ਮੋਸਟਲੀ। ਤੇ ਲੋ ਜੀ, ਮੇਨ ਗੇਟ ਆਪਣਾ ਇੱਥੋਂ ਸਟਾਰਟ ਹੈ। ਇਹ ਪਹਿਲਾਂ ਗੁਰਦੁਆਰਾ ਸਾਹਿਬ ਆ ਗਿਆ ਆਪਣੇ ਘਰ ਦੇ ਨੇੜੇ। ਤੇ ਲੋ ਜੀ, ਇਹ ਆਪਣਾ ਮੇਨ ਗੇਟ ਹੈ ਜੀ। ਸਟਾਰਟ ਕਰਦੇ ਹਾਂ ਮੇਨ ਗੇਟ ਤੋਂ, ਓਪਨ ਕਰਦੇ ਹਾਂ ਜੀ ਗੇਟ ਆਪਾਂ। ਤੋ ਲੋ ਜੀ, ਇਹ ਮੇਨ ਗੇਟ ਤੋਂ ਸਟਾਰਟ ਕਰਿਆ ਮੈਂ। ਇਹ ਗਲੀ ਤੀ ਸਾਡੀ ਸਾਰੀ ਜਿਸ ਤੋਂ ਮੈਂ ਆਈ ਹਾਂ। ਇਹ ਗੁਰਦੁਆਰਾ ਸਾਹਿਬ ਬਿਲਕੁਲ ਨੇੜੇ ਹੈ ਤੇ ਗਲੀ ਹੈ ਜੀ ਸਿੱਧੀ ਲੰਘ ਕੇ ਸਾਹਮਣੇ ਟੱਕਰ ਦੇ ਵਿੱਚ ਘਰ ਹੈ ਸਾਡਾ, ਗ੍ਰੀਨ ਕਲਰ ਦਾ ਗੇਟ ਹੈ। ਔਰ ਲੋ ਜੀ, ਇਹ ਮੈਂ ਪੋਚਾ ਸੁੱਕਣਾ ਪਾਇਆ ਹੋਇਆ ਗੱਡੀ ਦਾ। ਫਿਲਹਾਲ ਇੱਧਰ ਐਕਟੀਵਾ ਖੜੀ ਆ, ਉਰੇ ਖੜਦੀ ਹੈ ਜੀ ਗੱਡੀ। ਇਹ ਮੇਨ ਵਿਹੜਾ ਜੀ ਸਾਡਾ। ਔਰ ਇੱਧਰ ਤੁਹਾਨੂੰ ਪਤਾ ਹੀ ਹੈ ਵਾਸ਼ਰੂਮ ਹੈ ਔਰ ਇੱਧਰ ਸਿੰਕ ਲੱਗਿਆ ਹੋਇਆ ਇੱਕ, ਔਰ ਇੱਧਰ ਆਪਣਾ ਵਾਸ਼ਰੂਮ ਹੈ ਜੋ ਕਿ ਬਿਲਕੁਲ ਸਿੰਪਲ ਹੈ, ਹਲੇ ਆਪਾਂ ਨੇ ਕੁਝ ਨਹੀਂ ਲਵਾਇਆ। ਤੇ ਵਾਸ਼ਰੂਮ ਹੈ ਜੀ ਆਪਣਾ। ਇਹ ਤਾਜ਼ੇ ਪਾਣੀ ਦਾ ਟੱਬ ਭਰ ਕੇ ਰੱਖਿਆ ਵਾ ਮੈਂ, ਕਿਉਂਕਿ ਕਈ ਵਾਰ ਕੋਈ ਨਹਾ ਲੈਂਦਾ ਨਾ ਠੰਡੇ ਪਾਣੀ ਦੇ ਨਾਲ, ਕਿਉਂਕਿ ਟੈਂਕੀ ਵਾਲਾ ਪਾਣੀ ਗਰਮ ਹੋ ਜਾਂਦਾ ਹੈ, ਕਿਉਂਕਿ ਧੁੱਪ ਬਹੁਤ ਤੇਜ਼ ਹੈ ਅੱਜ। ਅੱਜ ਧੁੱਪ ਬਹੁਤ ਜ਼ਿਆਦਾ ਤੇਜ਼ ਹੋਈ ਵੀ ਹੈ। ਤੋ ਫਾਈਨਲੀ ਇਹ ਹੈ ਜੀ ਆਪਣਾ ਐਂਟਰੀ। ਜਦੋਂ ਆਪਾਂ ਗੇਟ ਕੀ ਐਂਟਰੀ ਕਰਦੇ ਆ ਨਾ, ਇਹ ਵਿਹੜਾ ਹੈ ਔਰ ਸਭ ਤੋਂ ਪਹਿਲਾਂ ਵਾਸ਼ਰੂਮ ਆਏਗਾ ਆਪਣਾ।
ਤੇ ਫਿਰ ਵਾਹਿਗੁਰੂ ਜੀ ਦਾ ਨਾਮ ਲੈ ਕੇ ਆਪਾਂ ਕਰਦੇ ਹਾਂ ਐਂਟਰੀ। ਇਹ ਹੈ ਜੀ ਸਾਡੀ ਮੇਨ ਐਂਟਰੀ। ਲੋ ਜੀ, ਇਹ ਹੈ ਜੀ ਆਪਣੀ ਮੇਨ ਐਂਟਰੀ। ਲਾਈਟ ਕਰਦੇ ਹਾਂ ਔਨ। ਲੋ ਜੀ, ਇਹ ਹੈ ਮੇਰੇ ਹਸਬੈਂਡ ਦਾ ਦਫ਼ਤਰ ਮੇਨ, ਕਿਉਂਕਿ ਕਈ ਵਾਰ ਕਲਾਇੰਟ ਵਗੈਰਾ ਆ ਜਾਂਦੇ ਆ ਨਾ, ਤੇ ਉਰੇ ਬੈਠਦੇ ਆ ਆ ਕੇ, ਔਰ ਕੋਈ ਵੀ ਗੈਸਟ ਵਗੈਰਾ ਆ ਜਾਂਦਾ ਹੈ। ਇਹ ਉਹ ਵਾਲਾ ਰੂਮ ਹੈ ਜੀ ਐਂਟਰੀ ਦੇ ਵਿੱਚ। ਸਾਹਮਣੇ ਜਦੋਂ ਆਪਾਂ ਅੰਦਰ ਵੜਦੇ ਆ ਨਾ ਗੇਟ ਤੋਂ, ਸਭ ਤੋਂ ਪਹਿਲਾਂ ਇਹ ਐਂਟਰੀ ਆਉਂਦੀ ਹੈ ਜੀ ਉਰੇ। ਇਹ ਆਪਣਾ ਡਰਾਇੰਗ ਰੂਮ ਆਉਂਦਾ ਹੈ ਤੇ ਇਹਦੇ ਵਿੱਚ ਮੱਛੀਆਂ ਦਾ ਕੋਰਨਰ ਵੀ ਰੱਖਿਆ ਹੋਇਆ ਔਰ ਮੇਰੇ ਹਸਬੈਂਡ ਦਾ ਦਫ਼ਤਰ ਹੈ ਜੀ ਵਿੱਚੇ। ਔਰ ਕਮਰਾ ਬਹੁਤ ਬੜਾ ਜੀ, ਤੁਸੀਂ ਹਿਸਾਬ ਲਾ ਲਓ, ਇੱਕ ਕਮਰੇ ਦੇ ਵਿੱਚ ਦੋ ਪੱਖੇ ਹੈ, ਤੁਸੀਂ ਲਾ ਲਓ ਕਮਰਾ ਕਿੱਡਾ ਵੱਡਾ ਹੋਊਗਾ, ਹਨਾ? ਇੱਕ ਕਮਰੇ ਦੇ ਵਿੱਚ ਸਾਡੇ ਦੋ ਕਮਰੇ ਬਣ ਜਾਂਦੇ ਆ ਜੀ, ਪਰ ਕਮਰੇ ਬੜੇ ਖੁੱਲੇ ਖੁੱਲੇ ਆ ਸਾਡੇ। ਇਹ ਦੇਖੋ, ਦੋ ਪੱਖੇ ਹੈ ਡਰਾਇੰਗ ਰੂਮ ਦੇ ਵਿੱਚ। ਤੋ ਫਾਈਨਲੀ ਇਹ ਤਾਂ ਹੋ ਗਿਆ ਸਾਡਾ ਡਰਾਇੰਗ ਰੂਮ ਔਰ ਇੱਧਰ ਸਾਡੀਆਂ ਪਿਕਚਰਸ ਵਗੈਰਾ ਲੱਗੀ ਹੋਈਆਂ। ਇੱਧਰ ਰੂਪੈਂਚਲ ਦੀ ਹੈ, ਇਹ ਮੇਰੀ ਹੈ ਔਰ ਮੇਰੇ ਹਸਬੈਂਡ, ਔਰ ਇੱਧਰ ਹੈ ਭਵਜੋਤ, ਇੱਧਰ ਭਵਜੋਤ ਹੈ ਜੀ। ਲੋ ਜੀ, ਅਬ ਸਟਾਰਟ ਕਰਦੇ ਹਾਂ ਜੀ ਆਪਾਂ। ਇਹ ਹੋ ਗਿਆ ਜੀ ਆਪਣਾ ਡਰਾਇੰਗ ਰੂਮ, ਜਿੱਥੇ ਤੁਸੀਂ ਅਕਸਰ ਦੇਖਿਆ ਹੋਣਾ ਮੈਂ ਸ਼ੋਰਟ ਵੀਡੀਓ ਸ਼ੂਟ ਕਰਦੀ ਹਾਂ, ਇਸੀ ਕਮਰੇ 'ਚ ਸ਼ੂਟ ਕਰਦੀ ਹਾਂ ਮੈਂ। ਇਹ ਫਿਸ਼ਿਸ ਵਾਲਾ ਐਕੁਆਰੀਅਮ ਆ ਗਿਆ, ਐਕੁਆਰੀਅਮ ਆ ਗਿਆ ਇਹ। ਤੇ ਅਗਲੇ ਕਮਰੇ ਦੀ ਲਾਈਟ ਔਨ ਕਰਦੇ ਹਾਂ, ਕਿਉਂਕਿ ਸਾਡੇ ਕਮਰੇ ਅੰਦਰ ਹੈ ਨਾ, ਹਨੇਰਾ ਪੈਂਦਾ ਹੈ। ਤੋ ਲੋ ਜੀ, ਦੂਜਾ ਕਮਰਾ ਨਾਲ ਹੀ ਅਟੈਚ ਹੈ ਆਪਣਾ। ਮਤਲਬ ਜਦੋਂ ਆਪਾਂ ਇੱਧਰੋਂ ਐਂਟਰੀ ਹੁੰਨੇ ਆ ਨਾ, ਇਹ ਨਾਲ ਹੀ ਕਮਰਾ ਇੱਕ ਹੋਰ ਅਟੈਚ ਹੈ ਆਪਣਾ। ਤੇ ਸਾਡਾ ਬੈੱਡਰੂਮ ਹੈ ਜੀ। ਤੇ ਮੇਰੇ ਹਸਬੈਂਡ ਦਾ, ਸਾਡਾ, ਬੱਚਿਆਂ ਦਾ, ਅਸੀਂ ਸਾਰੇ ਇੱਕ ਰੂਮ ਹੈ ਜੀ ਸਾਡਾ, ਜੁਆਇੰਟ ਰੂਮ ਹੈ। ਔਰ ਇੱਕ ਇਸ ਕਮਰੇ ਦੇ ਵਿੱਚ ਵੀ ਦੋ ਪੱਖੇ ਲੱਗੇ ਹੋਏ ਆ ਜੀ, ਏਸੀ ਲੱਗਿਆ ਹੋਇਆ। ਤੁਸੀਂ ਦੇਖ ਲਓ, ਹਿਸਾਬ ਲਾ ਲਓ ਵੀ ਕਿੱਡਾ ਬੜਾ ਕਮਰਾ ਹੋਊਗਾ, ਹਨਾ? ਤੇ ਕਮਰੇ ਦੀ ਸਪੇਸ ਬਹੁਤ ਜ਼ਿਆਦਾ ਆ। ਤੋ ਇਹ ਕਮਰੇ ਦੇ ਵਿੱਚ ਵਾਲਪੇਪਰ ਰਹਿ ਗਿਆ ਤਾਂ ਲਵਾਉਣਾ ਫਲੈਕਸ, ਕਿਉਂਕਿ ਫਲੈਕਸ ਵਾਲਾ ਭਾਈ ਨੂੰ ਕੋਈ ਕੰਮ ਪੈ ਗਿਆ, ਤਾਂ ਇਸ ਕਰਕੇ ਦੋ ਕੰਧਾਂ ਰਹਿ ਗਈਆਂ, ਇਹ ਦੋ ਕੰਧਾਂ ਰਹਿ ਗਈਆਂ ਸਾਡੀਆਂ। ਤੇ ਇੱਧਰ ਐਂਟਰੀ ਦੇ ਵਿੱਚ ਹੀ ਸੇ ਮੇਰੀ ਵਿਆਹ ਦੀ ਪੇਟੀ ਪਈ ਹੈ ਔਰ ਮੇਰੀ ਅਲਮਾਰੀ ਪਈ ਹੈ। ਸਾਹਮਣੇ ਝੂਲਾ ਪਿਆ ਹੈ ਜੀ ਮੇਰੀ ਗੁੜੀਆ ਦਾ, ਬੜੇ ਵਾਲੀ ਦਾ, ਕਿਉਂਕਿ ਉਹਦੇ ਦਾਦੂ ਕੀ ਨਿਸ਼ਾਨੀ ਹੈ ਜੀ, ਕਿਉਂਕਿ ਜਦੋਂ ਜੋਤ ਛੋਟੀ ਜੀ ਤੀ ਨਾ, ਉਸਕੇ ਦਾਦਾ ਜੀ ਨੇ ਚੰਡੀਗੜ੍ਹ ਤੇ ਲੈ ਕੇ ਦਿਆ ਤਾ। ਇਸ ਕਰਕੇ ਅਸੀਂ ਵੇਚਿਆ ਨਹੀਂ, ਤੋੜਿਆ ਨਹੀਂ, ਇੱਦਾਂ ਹੀ ਪਿਆ, ਨਿਸ਼ਾਨੀ ਹੈ ਇਹ ਦਾਦੂ ਦੀ। ਤੇ ਸਾਹਮਣੇ ਟਰੰਕ ਦੇ ਵਿੱਚ ਭਵਜੋਤ ਕੇ ਪਾਪਾ ਕੀਆਂ ਲੋ ਲੋ ਦੀਆਂ ਕਿਤਾਬਾਂ ਪਈਆਂ ਜੀ। ਤੇ ਇੱਧਰ ਮੇਰੇ ਪ੍ਰਾਈਜ਼ ਪਏ ਹੈ ਔਰ ਇੱਧਰ ਮੈਂ ਥੋੜਾ ਛੋਟਾ ਮੋਟਾ ਜਿਹਾ ਸਮਾਨ ਰੱਖਦੇ ਐਕਸਟਰਾ। ਤੇ ਲੋ ਜੀ, ਮੇਰੀ ਅਲਮਾਰੀ ਹੈ। ਇੱਧਰ ਮੇਰਾ ਵਿਆਹ ਦਾ ਡਰੈਸਿੰਗ ਟੇਬਲ ਹੈ।
ਇੱਧਰ ਮੇਰੇ ਔਰ ਮੇਰੇ ਹਸਬੈਂਡ ਦੀ ਫੋਟੋ ਹੈ ਔਰ ਬਾਰਾਂ ਵੱਜ ਕੇ ਵੀਹ ਮਿੰਟ ਹੋ ਗਏ ਆ। ਮੇਰੇ ਔਰ ਮੇਰੇ ਹਸਬੈਂਡ ਦੀ ਵੀ ਫੋਟੋ ਹੈ ਸਾਡੀ ਦੋਨਾਂ ਦੀ। ਇਹ ਮੇਰੇ ਬ੍ਰਦਰ ਦੇ ਵਿਆਹ ਦੀ ਹੈ, ਜਦੋਂ ਮੇਰੇ ਛੋਟੇ ਭਾਈ ਦਾ ਵਿਆਹ ਥਾ ਨਾ, ਇਹ ਜਦ ਕੀ ਹੈ ਖਿੱਚੀ ਵੀ। ਤੋ ਇੱਕ ਇੱਧਰ ਮੇਰੀ ਲੱਗ ਰਹੀ ਆ। ਤੋ ਲੋ ਜੀ, ਇੱਧਰ ਹੈ ਭਵਜੋਤ, ਮੇਰੀ ਬੜੀ ਗੁੜੀਆ ਦੀ ਫੋਟੋ ਹੈ ਜੀ ਆਹ ਬਚਪਨ ਦੀ। ਤੋ ਫਾਈਨਲੀ ਦੇਖ ਲਓ, ਉਹ ਗੇਟ ਤੋਂ ਆਈ ਹਾਂ ਮੈਂ। ਉਹ ਮੇਰਾ ਡਰਾਇੰਗ ਰੂਮ ਹੈ, ਜੋ ਤੁਸੀਂ ਦੇਖਿਆ ਨਾ ਵੀਡੀਓ ਦੇ ਵਿੱਚ, ਉਹ ਡਰਾਇੰਗ ਰੂਮ ਹੈ। ਡਰਾਇੰਗ ਰੂਮ ਤੋਂ ਹੀ ਸਿੱਧੀ ਐਂਟਰੀ ਇਸ ਕਮਰੇ ਦੀ ਵੀ ਹੋ ਜਾਂਦੀ ਹੈ, ਮੇਰੇ ਬੈੱਡਰੂਮ ਦੀ। ਤੋ ਫਿਲਹਾਲ ਇਹ ਰੂਪ ਐਂਜਲ ਔਰ ਜੋਤ ਕੀ ਇੱਕ ਫੋਟੋ ਲਾਈ ਵੀ ਆ ਉਰੇ, ਦੋਨੋਂ ਭੈਣਾਂ ਦੀ। ਇਹ ਦੋਨੋਂ ਭੈਣਾਂ ਦੀ ਫੋਟੋ ਹੈ ਜੀ, ਰੂਪ ਐਂਡ ਜੋਤ ਦੀ। ਤੋ ਲੋ ਜੀ, ਇਹ ਤਾਂ ਹੋ ਗਈ ਦੋਨੋਂ ਭੈਣਾਂ ਦੀ ਫੋਟੋ। ਔਰ ਇੱਧਰ ਮੇਰੇ ਔਰ ਮੇਰੇ ਹਸਬੈਂਡ ਦੀ ਫੋਟੋ ਲੱਗੀ ਹੋਈ ਇੱਕ। ਇਹ ਜੋਤ ਬੈਠੀ ਹੈ ਜੀ ਗੋਦੀ 'ਚ, ਜੋਤ ਕੀ ਬਚਪਨ ਦੀ ਫੋਟੋ ਹੈ ਜੀ, ਜਦ ਮੈਂ ਬਹੁਤ ਮੋਟੀ ਥੀ, ਮੇਰੀ ਜਦ ਕੀ ਫੋਟੋ ਹੈ। ਹਾਂ, ਇਹ ਹੈ ਜੀ ਭਵਜੋਤ, ਮੇਰੀ ਬੜੀ ਗੁੜੀਆ, ਬਚਪਨ ਦੀ ਆ ਉਹਦੀ। ਤੇ ਇੱਧਰ ਸਾਡਾ ਲੱਗਿਆ ਹੋਇਆ ਜੀ ਵਾਈਫਾਈ, ਟੀਵੀ ਦੇ ਨਾਲ ਹੀ ਅਸੀਂ ਵਾਈਫਾਈ ਰੱਖਿਆ ਵਾ ਆਪਣਾ, ਜੋ ਲਵਾਇਆ ਹੋਇਆ। ਔਰ ਫਾਈਨਲੀ ਹੁਣ ਆਪਾਂ ਇਸੀ ਕਮਰੇ ਦੇ ਵਿੱਚ ਅਟੈਚ ਹੈ ਜੀ ਆਪਣਾ ਬਰੈਂਡਾ, ਜਿਹਨੂੰ ਆਪਾਂ ਜਾਲੀ ਵਾਲਾ ਕਮਰਾ ਕਹਿੰਦੇ ਆ। ਇਹ ਜਾਲੀ ਲੱਗੀ ਵੀ ਹੈ ਜੀ ਚਾਰੇ ਪਾਸੇ। ਤੇ ਪਹਿਲਾਂ ਨਾਲ ਹੀ ਆਪਾਂ ਚੱਲਦੇ ਹਾਂ ਜੀ ਅੰਦਰ ਰਸੋਈ ਦੇ ਵਿੱਚ। ਇਹ ਹੈ ਜੀ ਮੰਦਰ, ਮੈਂ ਤੁਹਾਨੂੰ ਬਾਅਦ ਚ ਦਿਖਾਨੀ ਹੈ। ਇਹ ਮੰਦਿਰ ਹੈ ਜੀ ਸਾਡਾ, ਦਰਵਾਜ਼ਾ ਲਗਾਇਆ ਵਾ ਕਿਉਂਕਿ ਨਾ ਲਿਓ ਅੰਦਰ ਵੜ ਜਾਂਦਾ ਹੈ, ਲਿਓ ਕਰਕੇ ਨਾ ਅਸੀਂ ਦਰਵਾਜ਼ਾ ਲਵਾਇਆ ਆ ਇਹ ਵਾਲਾ। ਤੋਂ ਪਹਿਲਾਂ ਆਪਾਂ ਰਸੋਈ 'ਚ ਚੱਲਦੇ ਹਾਂ, ਲਾਈਟ ਔਨ ਕਰਦੇ ਹਾਂ, ਕਿਉਂਕਿ ਸਾਡੇ ਸਾਰੇ ਕਮਰਿਆਂ 'ਚ ਲਾਈਟ ਬਾਲਣੀ ਪੈਂਦੀ ਹੈ, ਕਿਉਂਕਿ ਅੰਦਰ ਅੰਦਰ ਹੈ ਨਾ। ਲੋ ਜੀ, ਇੱਧਰ ਮੇਰਾ ਸਿੰਪਲ ਕਿਚਨ ਹੈ ਜੀ। ਕੋਈ ਜ਼ਿਆਦਾ ਮੇਰਾ ਕਿਚਨ ਇਹ ਤਾਂ ਹੈ ਨਹੀਂ ਵੀ ਕੋਈ ਜ਼ਿਆਦਾ ਵਧੀਆ ਬਣਾਇਆ ਹੋਇਆ ਹੈ, ਮਤਲਬ ਮੈਨੂੰ ਸੋਹਣਾ ਲੱਗਦਾ ਆਪਣਾ ਕਿਚਨ। ਮੇਰਾ ਕਿਚਨ ਬਿਲਕੁਲ ਸਿੰਪਲ ਹੈ ਜੀ। ਤੇ ਇਹਦੇ ਵਿੱਚ ਆਲੂ ਬੋਲ ਉਬਾਲ ਕੇ ਰੱਖੇ ਆ ਮੈਂ, ਦੇਖਦੇ ਹਾਂ ਕਿਆ ਬਣਾਈਏ ਹਨਾ। ਤੇ ਲੋ ਜੀ, ਇਹ ਆ ਗਿਆ ਆਪਣਾ ਕਿਚਨ ਔਰ ਇਹ ਸਿੰਕ ਹੈ ਆਪਣੀ ਬਰਤਨ ਵਗੈਰਾ ਮਾਂਜਣ ਵਾਲੇ। ਤੇ ਇੱਧਰ ਭਾਂਡੇ ਆ ਮੇਰੇ ਜਿਹੜੇ ਵੀ ਹੈਗੇ ਆ, ਜ਼ਿਆਦਾ ਨਹੀਂ ਮੈਂ ਕੱਢੇ ਵੇ, ਜਿੰਨੀ ਕੁ ਲੋੜ ਹੈ ਆਪਾਂ ਨੇ ਓਨੇ ਕੁ ਭਾਂਡੇ ਕੱਢੇ ਵੇ ਆ। ਤੋ ਫਰਿੱਜ ਵੀ ਮੇਰੇ ਵਿਆਹ ਦਾ ਜੀ, ਇਹ ਫਰਿੱਜ ਬਹੁਤ ਪੁਰਾਣਾ ਹੈ ਮੇਰੇ ਵਿਆਹ ਦਾ, ਸੋਲਾਂ ਸਤਾਰਾਂ ਸਾਲ ਪਹਿਲਾਂ ਦਾ। ਤੋ ਅਸੀਂ ਚੇਂਜ ਨਹੀਂ ਕਰਿਆ ਕਿਉਂਕਿ ਬਿਲਕੁਲ ਠੀਕ ਚੱਲ ਰਿਹਾ ਹਨਾ, ਤੇ ਚੇਂਜ ਕਰਨ ਦੀ ਲੋੜ ਹੀ ਨਹੀਂ, ਜਦ ਖਰਾਬ ਹੋ ਜਾਊਗਾ ਫਿਰ ਦੇਖਾਂਗੇ ਆਪਾਂ। ਫਿਲਹਾਲ ਸਾਨੂੰ ਵਧੀਆ ਲੱਗਦਾ ਫਰਿੱਜ ਮੇਰੇ ਵਿਆਹ ਦਾ ਜੀ।
ਔਰ ਲੋ ਜੀ, ਇੱਧਰ ਮੇਰੇ ਡੱਬੇ ਡੁੱਬੇ ਪਏ ਆ ਦਾਲਾਂ ਦੂਲਾਂ ਵਾਲੇ, ਨੀਚੇ ਅਚਾਰ ਦੇ ਡੱਬੇ ਆ, ਦੇਸੀ ਘੀ ਹੋ ਗਿਆ, ਅਚਾਰ ਹੋ ਗਿਆ। ਤੇ ਤੁਹਾਨੂੰ ਪਤਾ ਹੀ ਹੈ ਰਸੋਈ ਦੇ ਵਿੱਚ ਸਮਾਨ ਕਿੰਨਾ ਕੁ ਹੁੰਦਾ, ਡੱਬਿਆਂ ਦੇ ਵਿੱਚ ਵੀ ਸਮਾਨ ਹੈ ਖਾਣੇ ਪੀਣੇ ਦਾ, ਤੇ ਸਾਰਾ ਸਮਾਨ ਹੈ ਜੀ ਡੱਬਿਆਂ 'ਚ ਖਾਣ ਪੀਣ ਦਾ, ਹਨਾ। ਤੇ ਚੱਲਦੇ ਹਾਂ ਜੀ ਹੁਣ ਆਪਾਂ, ਲਾਈਟ ਬੰਦ ਕਰਦੇ ਹਾਂ ਪਹਿਲਾਂ। ਰਸੋਈ ਤੋਂ ਬਾਅਦ ਰਸੋਈ ਤੋਂ ਬਾਅਦ ਆ ਜਾਂਦੇ ਹਾਂ ਆਪਾਂ ਰਸੋਈ ਦੇ ਨਾਲ ਹੀ, ਬਿਲਕੁਲ ਇਹ ਰਸੋਈ ਹੈ, ਇਹਦੇ ਨਾਲ ਹੀ ਆਪਣਾ ਮੰਦਿਰ ਹੈ। ਇਹ ਹੈ ਜੀ ਮੰਦਿਰ। ਲਾਈਟ ਔਨ ਕਰਦੇ ਹਾਂ ਮੰਦਿਰ ਦੀ। ਤੋ ਲਓ ਜੀ, ਇਹ ਹੈ ਸਾਡਾ ਮੰਦਿਰ ਜਿੱਥੇ ਅਸੀਂ ਪਾਠ ਪੂਜਾ ਕਰਦੇ ਹਾਂ। ਲਓ ਜੀ, ਇਹ ਮੰਦਿਰ ਹੈ ਜੀ ਜਿੱਥੇ ਅਸੀਂ ਪਾਠ ਪੂਜਾ ਕਰਦੇ ਹਾਂ, ਹਨਾ। ਇਹ ਮੰਦਿਰ ਹੈ ਜੀ। ਆਪਾਂ ਮੰਦਿਰ ਕੀ ਲਾਈਟ ਬੰਦ ਕਰ ਦਿੰਨੇ ਆ ਤੇ ਲਗਾਉਂਦੇ ਆ ਮੰਦਿਰ ਦਾ ਦਰਵਾਜ਼ਾ, ਕਿਉਂਕਿ ਲਿਓ ਅੰਦਰ ਵੜ ਜਾਂਦਾ ਨਾ। ਇਹ ਮੰਦਿਰ ਸਾਡਾ ਅਲੱਗ ਤੋਂ ਹੈ ਜੀ। ਇਹ ਮੰਦਿਰ ਦਾ ਕਮਰਾ ਰੂਮ ਸਾਡਾ ਅਲੱਗ ਤੋਂ ਹੈ ਜੀ, ਅਲੱਗ ਤੋਂ ਰੂਮ ਹੈ ਇਹ। ਤੋ ਲੋ ਜੀ, ਇੱਕ ਸਾਡਾ ਬੈੱਡਰੂਮ ਇਹ ਆ ਗਿਆ। ਇਹ ਗੱਦਾ ਵੈਸੇ ਹੀ ਰੱਖਿਆ ਵਾ ਮੈਂ ਉੱਪਰ, ਕਿਉਂਕਿ ਲਿਓ ਨਾ ਫਾੜ ਰਿਹਾ ਤਾ, ਮੈਂ ਚੱਕ ਕੇ ਗੱਦਾ ਉੱਪਰ ਧਰਤਾ, ਕਿਉਂਕਿ ਕਈ ਵਾਰ ਬੱਚੇ ਨਾ ਇਸ ਗੱਦੇ ਦੇ ਉੱਪਰ ਖੇਡ ਲੈਂਦੇ ਆ ਹੇਠਾਂ ਵਿਛਾ ਕੇ। ਅੱਜ ਮੈਂ ਉੱਪਰ ਰੱਖਤਾ। ਸਾਹਮਣੇ ਦੋ ਮੰਜੇ ਪਏ ਆ ਮੇਰੇ, ਉਹ ਐਕਸਟਰਾ ਹੈ ਜੀ। ਕਈ ਵਾਰ ਕੋਈ ਰਿਸ਼ਤੇਦਾਰ ਵਗੈਰਾ ਆ ਜਾਂਦਾ, ਆਪਾਂ ਚੱਕ ਲੈਂਦੇ ਆ, ਨਹੀਂ ਤਾਂ ਲੋੜ ਪੈਂਦੀ ਨਹੀਂ, ਇਦਾਂ ਹੀ ਖੜਾਏ ਪਏ ਆ। ਇਹ ਜਾਲੀ ਵਾਲਾ ਰੂਮ ਹੈ ਜੀ, ਜਿਵੇਂ ਕਿ ਕੂਲਰ ਵਗੈਰਾ ਲਾਣਾ ਹੁੰਦਾ ਨਾ, ਵੀ ਕੋਈ ਆ ਗਿਆ, ਕੂਲਰ ਲਗਾ ਲਓ, ਠੰਡੀ ਹਵਾ ਆਉਂਦੀ ਆ ਉਰੇ। ਅਗਰ ਲਾਈਟ ਚਲੀ ਜਾਂਦੀ ਹੈ ਨਾ, ਤਾਂ ਪੱਖਾ ਲਗਾ ਕੇ ਵੀ ਤੁਸੀਂ ਸੋ ਜਾਓ ਔਰ ਠੰਡੀ ਹਵਾ ਆਉਂਦੀ ਆ ਉਰੇ। ਅਗਰ ਮੌਸਮ ਠੰਡਾ ਹੋਇਆ ਵਾ ਹੁੰਦਾ ਹੈ, ਜਿਵੇਂ ਕਿ ਬਰਸਾਤਾਂ ਦਾ ਮੌਸਮ ਹੈ, ਮੀਂਹ ਪੈ ਗਿਆ, ਉਸ ਟਾਈਮ ਇਸ ਕਮਰੇ 'ਚ ਪੈਣ ਦਾ ਨਾ ਨਜ਼ਾਰਾ ਹੀ ਵੱਖਰਾ ਹੈ, ਕਿਉਂਕਿ ਸਾਹਮਣੇ ਮੀਂਹ ਪਈ ਜਾਂਦਾ, ਆਪਾਂ ਮੀਂਹ ਦੇਖੀ ਜਾਓ ਔਰ ਨਾਲੇ ਆਪਾਂ ਸੋ ਜਾਓ ਆਰਾਮ ਤੇ, ਹਨਾ। ਤੇ ਇੱਧਰ ਲਿਓ ਸੁੱਤਾ ਪਿਆ। ਔਰ ਹੁਣ ਆ ਜਾਓ ਜੀ ਬਾਹਰ, ਚੱਪਲ ਪਾ ਲਈਏ ਪਹਿਲਾਂ ਆਪਾਂ। ਤੋ ਲੋ ਜੀ, ਇੱਧਰ ਚਿੜੀ ਹੈ ਜੀ ਇੱਕ। ਇਹ ਸਾਡਾ ਸਟੋਰ ਰੂਮ ਹੈ ਜੀ। ਵੈਸੇ ਸਟੋਰ ਰੂਮ ਤਾਂ ਦਿਖਾਣੇ ਦੀ ਲੋੜ ਹੈ ਹੀ ਨਹੀਂ, ਇਹ ਫਾਲਤੂ ਸਮਾਨ ਹੈ ਜੀ ਇਹਦੇ ਵਿੱਚ। ਸਟੋਰ ਰੂਮ ਹੈ ਆਪਣਾ। ਇਹ ਹੈ ਜੀ ਆਪਣਾ ਸਟੋਰ ਰੂਮ, ਜੋ ਕਿ ਫਾਲਤੂ ਸਮਾਨ ਹੈ ਨਾ, ਸਾਰਾ ਸਟੋਰ ਕੇ ਵਿੱਚ ਰੱਖਿਆ ਹੋਇਆ। ਔਰ ਫਿਲਹਾਲ ਮੈਂ ਕੱਪੜੇ ਧੋਏ ਤੇ ਅੱਜ ਕੋਠੇ ਪਰ ਸੁੱਕਣੇ ਪਾਏ ਹੋਏ ਹੈ। ਔਰ ਇੱਕ ਵਾਸ਼ਰੂਮ ਹੈ ਜੀ ਸਾਡਾ ਇਹ, ਕਿਉਂਕਿ ਇੱਕ ਤਾਂ ਐਂਟਰੀ ਦੇ ਵਿੱਚ ਵਾਸ਼ਰੂਮ ਹੈ, ਇੱਕ ਆਪਣਾ ਵਾਸ਼ਰੂਮ ਇਹ ਹੈ। ਇਹਦੇ ਵਿੱਚ ਮੈਂ ਰੱਖੀ ਹੋਈ ਹੈ ਜੀ ਕੱਪੜੇ ਧੋਣੇ ਵਾਲੀ ਮਸ਼ੀਨ, ਕਿਉਂਕਿ ਉਰੇ ਕੱਪੜੇ ਧੋਣੇ ਵਾਲਾ ਸਿਸਟਮ ਹੈ ਜੀ ਸਾਰਾ। ਅਗਰ ਮੀਂਹ ਕਣੀ ਆ ਜਾਂਦੀ ਹੈ ਨਾ, ਤਾਂ ਔਖਾ ਨਹੀਂ ਹੁੰਦਾ, ਕਿਉਂਕਿ ਸਾਰਾ ਇਹ ਵਾਸ਼ਰੂਮ ਬਹੁਤ ਬੜਾ ਵਾਸ਼ਰੂਮ ਹੈ ਜੀ। ਦੇਖੋ ਤੁਸੀਂ, ਮੈਂ ਪਿੱਛੇ ਨੂੰ ਹੁੰਨੀ ਆ। ਇਹ ਵਾਸ਼ਰੂਮ ਇੱਡਾ ਬੜਾ ਜੀ, ਦੋ ਬਣਾ ਲਓ ਚਾਹੇ ਭਾਵੇਂ ਤੁਸੀਂ ਇਹਦੇ ਵਿੱਚੋਂ। ਇਹਦੇ ਵਿੱਚ ਵਾਸ਼ਿੰਗ ਮਸ਼ੀਨ ਰੱਖੀ ਹੋਈ ਹੈ, ਇਹਦੇ ਵਿੱਚ ਹੀ ਕੱਪੜੇ ਧੋ ਲੈਂਦੇ ਆਪਾਂ। ਔਰ ਅਗਰ ਨਹਾਉਣਾ ਹੁੰਦਾ ਨਾ, ਤਾਂ ਨਹਾਇਆ ਵੀ ਜਾਂਦਾ ਹੈ। ਮਤਲਬ ਕਾਫੀ ਸਪੇਸ ਹੈ ਇਸ ਬਾਥਰੂਮ ਦੇ ਵਿੱਚ।
ਅੱਜ ਮੈਂ ਰੜਕੇ ਰੁੜਕੇ ਸੁੱਕਣੇ ਪਾਏ ਆ, ਕਿਉਂਕਿ ਦੋ ਤਿੰਨ ਦਿਨ ਹੋ ਗਏ ਲਗਾਤਾਰ ਮੀਂਹ ਚੱਲ ਰਿਹਾ ਤਾ। ਔਰ ਵਹਾਂ ਪੇ ਡਸਟਬਿਨ ਰੱਖਿਆ ਹੋਇਆ ਮੈਂ, ਮੇਰੇ ਕੋਲ ਪੁਰਾਣੀ ਬਾਲਟੀ ਪਈ ਤੀ, ਮੈਂ ਉਹਦਾ ਡਸਟਬਿਨ ਬਣਾਤਾ। ਤਾਂ ਫਾਈਨਲੀ ਇਹ ਸਾਡੀ ਪੌੜੀ ਹੈ ਜੀ ਬਾਹਰ ਪਿਛਲੇ ਵਿਹੜੇ ਦੇ ਵਿੱਚ। ਇੱਕ ਪਿਛਲਾ ਗੇਟ ਸਾਡਾ ਹੋਰ ਹੈ, ਇਹ ਬੈਕ ਸਾਈਡ ਦਾ ਗੇਟ ਹੈ ਜੀ। ਇਹਦੇ ਪਿੱਛੇ ਗਲੀ ਹੈ ਜੀ ਇੱਕ ਹੋਰ, ਪਿੱਛੇ ਨੂੰ ਨਿਕਲਦੇ ਆ ਜਦੋਂ ਆਪਾਂ, ਹਨਾ। ਤਾਂ ਲੋ ਜੀ, ਇਹ ਤਾਂ ਆਪਣਾ ਹੋਮ ਟੂਰ ਜੋ ਤੁਹਾਨੂੰ ਮੈਂ ਕਰਵਾਇਆ। ਕਿੱਦਾਂ ਦਾ ਲੱਗਿਆ ਜੀ ਮੇਰਾ ਹੋਮ ਟੂਰ, ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਿਓ। ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਹਨਾ। ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ, ਸਕਿਪ ਨਾ ਕਰਿਆ ਕਰੋ। ਔਰ ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ, ਤਦ ਤੱਕ ਕੇ ਲਈ ਬਾਏ ਬਾਏ। ਤੁਹਾਨੂੰ ਮੈਂ ਆਪਣਾ ਹੋਮ ਟੂਰ ਦਿਆ, ਕਮੈਂਟ ਕਰਕੇ ਦੱਸਿਓ ਕਿ ਮੇਰਾ ਘਰ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਸਾਰਿਆਂ ਨੂੰ, ਕਮੈਂਟ ਜ਼ਰੂਰ ਕਰੇ ਕਰੋ, ਠੀਕ ਹੈ। ਤੇ ਚਲੋ ਜੀ, ਫੇਰ ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।